ਸੋਸ਼ਲ ਮੀਡੀਆ ਤੇ ਗੰਦ ਪਾਉਣ ਵਾਲਿਆਂ ਨੂੰ ਸਰਕਾਰ ਦੇ ਰਹੀ Security ਤੇ ਚੰਗਾ ਕੰਮ ਕਰਨ ਵਾਲਿਆਂ ਨੂੰ ਮਿਲ ਰਹੀ ਜੇਲ੍ਹ, ਇਹ ਕਿਹੋ ਜਿਹਾ ਇਨਸਾਫ? ਪੰਜਾਬ ਵਿੱਚ ਇਨਸਾਫ ਦੇ ਪੈਮਾਨੇ ਉੱਤੇ ਇੱਕ ਵੱਡਾ ਪ੍ਰਸ਼ਨ ਚਿੰਨ੍ਹ ਲੱਗ ਚੁੱਕਾ ਹੈ। ਅਸ਼ਲੀਲ ਵੀਡੀਓ ਬਣਾਉਣ ਵਾਲਿਆਂ ਨੂੰ ਮਿਲ ਰਹੀ ਸਰਕਾਰ ਦੀ ਚੁੱਪਚਾਪ Security. ਹਾਲ ਹੀ ਵਿੱਚ ਕਈ ਅਜਿਹੇ ਕੇਸ ਸਾਹਮਣੇ ਆਏ ਹਨ ਜਿੱਥੇ ਕੁਝ ਨੌਜਵਾਨ ਲੜਕੀਆਂ ਨੇ ਆਪਣੇ ਇੰਸਟਾਗ੍ਰਾਮ, ਫੇਸਬੁੱਕ ਅਤੇ ਯੂਟਿਊਬ ਚੈਨਲਾਂ ਰਾਹੀਂ ਅਸ਼ਲੀਲ ਵੀਡੀਓ ਜਾਰੀ ਕੀਤੀਆਂ। ਇਹਨਾਂ ਵੀਡੀਓਜ਼ ਨੂੰ ਲੱਖਾਂ ਵਿੱਚ ਵਿਊਜ਼ ਮਿਲੇ ਅਤੇ ਜ਼ਿਆਦਾਤਰ ਅਖਬਾਰਾਂ ਵਿੱਚ ਸੋਸ਼ਲ ਮੀਡੀਆ ਸਟਾਰ ਕਹਿ ਕੇ ਉਹਨਾਂ ਦੀ ਸ਼ਲਾਘਾ ਵੀ ਕੀਤੀ ਗਈ। ਹੈਰਾਨੀ ਦੀ ਗੱਲ ਇਹ ਹੈ ਕਿ ਇਹਨਾਂ ਲੋਕਾਂ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ। ਉਲਟ ਕਈ ਨੌਜਵਾਨਾਂ ਨੂੰ ਤਾਂ ਸੁਰੱਖਿਆ ਦਿੱਤੀ ਜਾ ਰਹੀ ਹੈ। ਸੱਚਾਈ ਬੋਲਣ ਵਾਲੇ ਜਾਂ ਚੰਗਾ ਕੰਮ ਕਰਨ ਵਾਲਿਆਂ ਨੂੰ ਫੜਿਆ ਜਾ ਰਿਹਾ ਜੇਲ੍ਹਾਂ ਵਿੱਚ। ਇਸ ਦੇ ਉਲਟ ਕਈ ਅਜਿਹੇ ਨੌਜਵਾਨ, ਸਮਾਜ ਸੇਵੀ, ਅਧਿਆਪਕ ਜਾਂ ਜਨਰਲ ਲੋਕ ਜਿਹੜੇ ਸਮਾਜਿਕ ਬੁਰਾਈਆਂ ਵਿਰੁੱਧ ਆਵਾਜ਼ ਚੁੱਕਦੇ ਹਨ ਜਾਂ ਕਿਸੇ ਸਰਕਾਰੀ ਘਪਲੇ ਨੂੰ ਉਜਾਗਰ ਕਰਦੇ ਹਨ, ਉਹਨਾਂ ਨੂੰ ਜਾਂ ਤਾਂ ਧਮਕਾਇਆ ਜਾਂਦਾ ਹੈ ਜਾਂ ਫਿਰ ਨਕਲੀ ਕੇਸਾਂ 'ਚ ਫਸਾ ਕੇ ਅੰਦਰ ਕਰ ਦਿੱਤਾ ਜਾਂਦਾ ਹੈ। ਪਿਛਲੇ ਹਫ਼ਤੇ ਮੋਹਾਲੀ ਦੇ ਇੱਕ ਨੌਜਵਾਨ ਨੇ ਆਪਣੇ YouTube channel ਤੇ ਸਕੂਲਾਂ ਵਿੱਚ ਡਰੱਗਸ ਦੇ ਵੱਧ ਰਹੇ ਇਸਤੇਮਾਲ ਬਾਰੇ ਰਿਪੋਰਟ ਪਾਈ। ਅਗਲੇ ਦਿਨ ਉਸ ਨੂੰ ਪੁਲਿਸ ਨੇ ਬਿਨਾਂ ਇਜਾਜ਼ਤ ਰਿਕਾਰਡਿੰਗ ਦੇ ਦੋਸ਼ 'ਚ ਅਰੈਸਟ ਕਰ ਲਿਆ। ਇਹ ਕਿਹੋ ਜਿਹਾ ਇਨਸਾਫ? ਲੋਕਾਂ ਦੇ ਸਵਾਲ। ਸਮਾਜਿਕ ਸੰਗਠਨਾਂ, ਨੌਜਵਾਨਾਂ ਅਤੇ ਮੀਡੀਆ ਕਰਮਚਾਰੀਆਂ ਵੱਲੋਂ ਹੁਣ ਸਰਕਾਰ ਤੋਂ ਸਿੱਧਾ ਸਵਾਲ ਪੁੱਛਿਆ ਜਾ ਰਿਹਾ ਹੈ ਕਿ ਇਨਸਾਫ ਸਿਰਫ ਉਹਨਾਂ ਲਈ ਜੋ ਗੰਦਾ ਕੰਮ ਕਰਦੇ, ਸੱਚ ਬੋਲਣ ਵਾਲਿਆਂ ਤੇ ਚੰਗਾ ਕਰਨ ਵਾਲਿਆਂ ਲਈ ਕਿਹੋ ਜਿਹਾ ਹੱਲ ਹੈ? ਸਮਾਜ ਦੀ ਗੁਹਾਰ। ਸੰਗਰੂਰ ਤੋਂ ਆਏ ਸਮਾਜ ਸੇਵੀ ਦਵਿੰਦਰ ਸਿੰਘ ਨੇ ਕਿਹਾ, ਜੇ ਸਰਕਾਰ ਅਜਿਹੇ ਲੋਕਾਂ ਨੂੰ ਉਤਸ਼ਾਹਿਤ ਕਰੇਗੀ ਜੋ ਨੰਗਪਨ ਰਾਹੀਂ ਨੌਜਵਾਨਾਂ ਨੂੰ ਬੇਰਾਹੀ ਦੇ ਰਾਹ ਪਾ ਰਹੇ ਹਨ, ਤਾਂ ਪੰਜਾਬ ਦਾ ਭਵਿੱਖ ਕਿਵੇਂ ਬਚੇਗਾ? ਕੀ ਚਾਹੀਦਾ ਹੈ ਹੱਲ? ਸੋਸ਼ਲ ਮੀਡੀਆ ਨਿਯਮ ਸਖਤ ਬਣਾਏ ਜਾਣ। ਨੰਗੇਜਪਨ ਦਿਖਾਉਣ ਵਾਲਿਆਂ ਦਾ ਕੰਟੈਂਟ ਹੀ ਸੋਸ਼ਲ ਮੀਡੀਆ ਤੇ ਅਪਲੋਡ ਨਾ ਹੋ ਸਕੇ। ਗਾਹ ਕੰਮ ਕਰਨ ਵਾਲਿਆਂ ਦੀ ਹੌਸਲਾ ਅਫਜ਼ਾਈ ਹੋਣੀ ਚਾਹੀਦੀ। ਅਸ਼ਲੀਲਤਾ ਪਸਾਰਨ ਵਾਲਿਆਂ ਖਿਲਾਫ ਸਿੱਧੀ ਕਾਰਵਾਈ ਹੋਵੇ। ਜਨਤਾ ਨੂੰ ਨਿਆਂ ਮਿਲਣ ਦੀ ਗਾਰੰਟੀ ਹੋਵੇ, ਨਾ ਕਿ ਚੁੱਪ ਕਰਵਾਉਣ ਦੀ ਸਾਜ਼ਿਸ਼। ਅੰਤ ਵਿੱਚ, ਜਨਤਾ ਦੀ ਆਵਾਜ਼ ਜਿੰਦਾਬਾਦ। ਇਸ ਸਮੇਂ ਪੰਜਾਬ ਵਿੱਚ ਜਿੰਨੀ ਲੋੜ ਨਿਆਂ ਦੀ ਹੈ, ਸ਼ਾਇਦ ਉਹ ਪਹਿਲਾਂ ਕਦੇ ਨਹੀਂ ਸੀ। ਇਨਸਾਫ ਦਾ ਮਾਪਦੰਡ ਗੰਦੇ ਅਤੇ ਚੰਗੇ ਵਿੱਚ ਫਰਕ ਕਰਨਾ ਚਾਹੀਦਾ ਹੈ, ਨਾ ਕਿ ਅਜਿਹੇ ਤਰੀਕੇ ਨਾਲ ਲਾਗੂ ਹੋਵੇ ਕਿ ਜਿੱਥੇ ਅਸਲ ਦੋਸ਼ੀ ਗਿੱਧ ਵਾਂਗ ਉੱਡ ਜਾਣ। ਅੰਤ ਵਿੱਚ, ਜਨਤਾ ਦੀ ਆਵਾਜ਼ ਜਿੰਦਾਬਾਦ। ਇਸ ਸਮੇਂ ਪੰਜਾਬ ਵਿੱਚ ਜਿੰਨੀ ਲੋੜ ਨਿਆਂ ਦੀ ਹੈ, ਸ਼ਾਇਦ ਉਹ ਪਹਿਲਾਂ ਕਦੇ ਨਹੀਂ ਸੀ। ਇਨਸਾਫ ਦਾ ਮਾਪਦੰਡ ਗੰਦੇ ਅਤੇ ਚੰਗੇ ਵਿੱਚ ਫਰਕ ਕਰਨਾ ਚਾਹੀਦਾ ਹੈ, ਨਾ ਕਿ ਅਜਿਹੇ ਤਰੀਕੇ ਨਾਲ ਲਾਗੂ ਹੋਵੇ ਕਿ ਜਿੱਥੇ ਅਸਲ ਦੋਸ਼ੀ ਗਿੱਧ ਵਾਂਗ ਉੱਡ ਜਾਣ ਅਤੇ ਇਨਸਾਫ ਦੀ ਉਮੀਦ ਰੱਖਣ। ਤੁਹਾਡੇ ਇਸ ਮਸਲੇ ਬਾਰੇ ਕੀ ਵਿਚਾਰ ਹਨ? ਕਮੈਂਟ ਕਰਕੇ ਜ਼ਰੂਰ ਦੱਸੋ ਤੇ ਕਿਰਪਾ ਕਰਕੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਅਸਲੀ ਆਵਾਜ਼ ਹਰ ਕੋਨੇ ਤੱਕ ਪਹੁੰਚੇ।